ਓਕੇ ਬੇਟਾ, ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਵੇਗਾ ਕਿ ਆਪਾਂ ਇਸ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਬਲਾਕ ਸੰਮਤੀ ਚੋਣਾਂ ਦੀ, ਕਿਉਂਕਿ ਬਹੁਤ ਸਾਰੇ ਸਾਡੇ ਮਨ ਵਿੱਚ ਕੁਐਸਚਨ ਆਉਂਦੇ ਨੇ, ਬਲਾਕ ਸੰਮਤੀ ਚੋਣਾਂ ਕੀ ਹਨ, ਬਲਾਕ ਸੰਮਤੀ ਵਿੱਚ ਜਿਹੜੀ ਹੈਗੀ ਆ ਬੈਲਟ ਪੇਪਰ ਦਾ ਹੀ ਪ੍ਰਯੋਗ ਕਿਉਂ ਕੀਤਾ ਜਾਂਦਾ ਹੈ, ਚੇਅਰਮੈਨ ਤੇ ਬੀਡੀਓ ਜਾਂ ਇਹਨਾਂ ਵਿੱਚ ਕੀ ਅੰਤਰ ਹੁੰਦਾ ਹੈ, ਇਲੈਕਸ਼ਨਸ ਕਿਵੇਂ ਹੁੰਦੀਆਂ, ਕੀ ਅਸੀਂ ਵੋਟ ਦਾ ਪ੍ਰਯੋਗ ਕਰਾਂਗੇ, ਠੀਕ ਹੈ, ਤੇ ਐਕਚੁਅਲੀ ਬਲਾਕ ਸਮਿਤੀ ਕਰਦੀਆਂ ਕੀ ਆ, ਜਦੋਂ ਸਾਡੇ ਪਿੰਡ ਵਿੱਚ ਪੰਚਾਇਤਾਂ ਹੈਗੀਆਂ ਨੇ, ਠੀਕ ਹੈ, ਫਿਰ ਇਹਨਾਂ ਦੀ ਲੋੜ ਕਿਉਂ ਪੈਂਦੀ ਹੈਗੀ ਆ। ਤਾਂ ਇਸ ਵੀਡੀਓ ਵਿੱਚ ਤੁਸੀਂ ਵਨ ਬਾਏ ਵਨ ਇਹਨਾਂ ਸਾਰੇ ਕੁਐਸਚਨਾਂ ਦਾ ਆਨਸਰ ਮਿਲ ਜਾਵੇਗਾ। ਜਿਵੇਂ ਕਿ ਸਾਨੂੰ ਪਤਾ ਹੈ ਕਿ ਸਾਡੇ ਪੰਜਾਬ ਵਿੱਚ ਜਿਹੜਾ ਹੈਗਾ ਚੌਦਾਂ ਦਸੰਬਰ ਨੂੰ, ਠੀਕ ਹੈ, VOTING ਹੋਣ ਜਾ ਰਹੀ ਹੈ ਬਲਾਕ ਪੰਚਾਇਤਾਂ ਦੀ, ਤੇ ਸਤਾਰਾਂ ਦਸੰਬਰ ਨੂੰ ਇਹਦਾ ਰਿਜ਼ਲਟ ਆ ਜਾਵੇਗਾ। ਬਲਾਕ ਪੰਚਾਇਤਾਂ ਕੀ ਹੁੰਦੀ ਹੈ, ਇਸ ਚੀਜ਼ ਨੂੰ ਸਮਝਣ ਤੋਂ ਪਹਿਲਾਂ ਥੋੜ੍ਹੀ ਜਿਹੀ ਇਹਦੀ ਬੈਕਗਰਾਉਂਡ ਨੂੰ ਸਮਝਾਂਗੇ। ਬਲਾਕ ਜਿਹੜੀ ਹੈਗੀ ਆ, ਇਸ ਨੂੰ ਐਕਚੁਅਲੀ ਆਪਾਂ ਥ੍ਰੀ ਟਾਇਰ ਸਿਸਟਮ ਕਹਿੰਦੇ ਆ, ਠੀਕ ਹੈ। ਪਹਿਲਾਂ ਇਹ ਸਾਡੇ ਸੰਵਿਧਾਨ ਵਿੱਚ ਸਿਸਟਮ ਨਹੀਂ ਸੀ, ਬਾਅਦ ਵਿੱਚ ਤਿਹੱਤਰ ਮਤਲਬ ਕਿ ਕੁਝ ਉੱਨੀ ਸੌ ਬਾਨਵੇਂ 'ਚ ਇਹ ਰਿਅਲਾਈਜ਼ ਕੀਤਾ ਗਿਆ ਕਿ ਜਦੋਂ ਵੀ ਇੰਡੀਆ 'ਚ ਇਲੈਕਸ਼ਨਸ ਹੁੰਦੀ ਆ ਤੇ ਕਿਉਂਕਿ ਮੈਕਸੀਮਮ ਅੱਸੀ ਪਰਸੈਂਟ ਲੋਕ ਪਿੰਡਾਂ ਵਿੱਚ ਰਹਿੰਦੇ ਨੇ, ਉਹ ਇੰਨਾ ਖਾਸਾ ਇੰਟਰਸਟ ਵਗੈਰਾ ਨਹੀਂ ਲੈਂਦੇ, ਨਾ ਹੀ ਉਹਨਾਂ 'ਚ ਰਾਜਨੀਤੀ ਬਾਰੇ ਕੋਈ ਅਵੇਅਰਨੈਸ ਆਉਂਦੀ ਆ, ਦੇਸ਼ ਦੀਆਂ ਕੀ ਪ੍ਰੋਬਲਮਸ ਹੁੰਦੀਆਂ, ਨਾ ਪਿੰਡਾਂ 'ਚ ਇੰਨਾ ਪ੍ਰੋਪਰ ਵਿਕਾਸ ਹੋ ਰਿਹਾ ਹੈ। ਕਿਉਂ ਨਾ ਉਹਨਾਂ ਨੂੰ ਹੀ ਕੁਝ ਪਾਵਰ ਦਿੱਤੀਆਂ ਜਾਣ ਤਾਂ ਜੋ ਆਪਣਾ ਵਿਕਾਸ ਖੁਦ ਕਰ ਸਕਣ, ਠੀਕ ਆ। ਉਹਨਾਂ ਨੂੰ ਵੀ ਕੁਝ ਜਿਹੜੀਆਂ ਹੈਗੀਆਂ ਪਾਵਰਸ ਵਗੈਰਾ, ਐਡਮਿਨਿਸਟ੍ਰੇਸ਼ਨ ਦੀਆਂ ਪਾਵਰਸ ਦਿੱਤੀਆਂ ਜਾਣ। ਐਸੇ ਨੇਕ ਇਰਾਦੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਥ੍ਰੀ ਟਾਇਰ ਸਿਸਟਮ ਕਾਇਮ ਕੀਤਾ ਗਿਆ, ਜਿਹੜਾ ਕਿ ਸੰਵਿਧਾਨ ਤਿਹੱਤਰਵੀਂ ਸੰਵਿਧਾਨ ਸੋਧ ਰਾਹੀਂ ਉੱਨੀ ਸੌ ਬਾਨਵੇਂ ਵਿੱਚ ਪਾਰਟ ਨੌਂ ਐਡ ਕਰਕੇ, ਠੀਕ ਹੈ, ਦੋ ਸੌ ਤਰਤਾਲੀ ਆਰਟੀਕਲ ਵਿੱਚ ਇਹਨੂੰ ਸ਼ਾਮਲ ਕਰ ਦਿੱਤਾ ਗਿਆ। ਥ੍ਰੀ ਟਾਇਰ ਸਿਸਟਮ ਦਾ ਸੀ ਕਿ ਪਹਿਲਾਂ ਪਿੰਡਾਂ ਵਿੱਚ ਪੰਚਾਇਤਾਂ ਹੋਣਗੀਆਂ, ਗ੍ਰਾਮ ਪੰਚਾਇਤਾਂ, ਪਿੰਡ ਵਾਲੇ ਲੋਕ ਆਪਣੇ ਸਰਪੰਚ, ਪੰਚ ਵਗੈਰਾ ਚੁਣਨਗੇ ਤੇ ਆਪਣੇ ਪਿੰਡ ਦਾ ਵਿਕਾਸ ਖੁਦ ਕਰਨਗੇ। ਇਨ ਕੇਸ ਪਿੰਡਾਂ 'ਚ ਪ੍ਰੋਬਲਮ ਨਹੀਂ ਕੁਝ ਸੋਲਵ ਹੋ ਰਹੀ, ਕੁਝ ਧੜੇਬਾਜ਼ੀ ਹੋ ਰਹੀ ਹੈ ਜਾਂ ਕੁਛ ਵੀ ਆ, ਉਹ ਆਪਣੀ ਪ੍ਰੋਬਲਮ ਕਿੱਥੇ ਲੈ ਕੇ ਚੱਲਣਗੇ? ਬਲਾਕ ਸਮਿਤੀ ਕੋਲ ਜਾਣਗੇ। ਇਹ ਕੁਝ ਪਿੰਡ ਰਲ ਕੇ ਬਲਾਕ ਸਮਿਤੀ ਬਣਾਉਣਗੇ, ਠੀਕ ਆ। ਗ੍ਰਾਮ ਪੰਚਾਇਤ ਇੱਕ ਪਿੰਡ ਦੀ ਹੋਗੀ ਨਾ, ਤੇ ਕੁਝ ਚਾਰ ਪੰਜ ਪਿੰਡ ਰਲ ਕੇ ਜਾਂ ਦਸ ਪਿੰਡ ਰਲ ਕੇ ਇੱਕ ਬਲਾਕ ਸਮਿਤੀ ਬਣਾਉਣਗੇ। ਬਲਾਕ ਸਮਿਤੀ ਕੁਝ ਰਲ ਕੇ ਜਿਹੜੀ ਹੈਗੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨਗੀਆਂ। ਇਸ ਤਰ੍ਹਾਂ ਇਹ ਜਿਹੜੀ ਹੈਗੀ ਥ੍ਰੀ ਟਾਇਰ ਸਿਸਟਮ ਚੱਲ ਰਿਹਾ ਹੈਗਾ। ਤੇ ਹੁਣ ਜਿਵੇਂ ਕਿ ਬਲਾਕ ਸਮਿਤੀ ਦੀ ਇਲੈਕਸ਼ਨ ਆ ਰਹੀ ਆ, ਆਪਾਂ ਇਸੇ ਤੇ ਫੋਕਸ ਕਰਾਂਗੇ। ਜਿਵੇਂ ਕਿ ਸਾਨੂੰ ਪਤਾ ਹੈ ਕਿ ਸਾਡੇ ਪੰਜਾਬ ਵਿੱਚ ਘੱਟੋ ਘੱਟ ਇੱਕ ਸੌ ਤਿਰਵੰਜਾ ਬਲਾਕ ਜਿਹੜੇ ਹੈਗੇ ਆ, ਯਾਨੀ ਕਿ ਜਿਹੜਾ ਪੰਜਾਬ ਨੂੰ ਇੱਕ ਸੌ ਤਰਵੰਜਾ ਬਲਾਕਾਂ 'ਚ ਵੰਡਿਆ ਹੋਇਆ ਹੈ, ਕਿਉਂਕਿ ਪੰਜਾਬ ਵਿੱਚ ਤੇਈ ਜ਼ਿਲ੍ਹੇ ਆ ਤੇ ਤੇਈ ਜ਼ਿਲ੍ਹਿਆਂ ਵਿੱਚ ਮੈਂ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰ ਰਹੀ ਹਾਂ। ਤਰਨਤਾਰਨ ਜ਼ਿਲ੍ਹੇ ਨੂੰ ਅੱਗੋਂ ਕਿਉਂਕਿ ਹੁਣ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਤੇ ਇਸ ਕਰਕੇ ਉਹਨਾਂ ਨੂੰ ਇੱਕ ਸਿਸਟਮੈਟਿਕਲੀ ਅੱਠ ਬਲਾਕਾਂ ਵਿੱਚ ਵੰਡਿਆ ਹੋਇਆ ਹੈ। ਉਹ ਅੱਠ ਬਲਾਕ ਕਿਹੜੇ ਨੇ? ਜਿਵੇਂ ਕਿ ਭਿੱਖੀਵਿੰਡ, ਠੀਕ ਆ, ਤੇਰਾਂ, ਚੋਲਾਂ ਸਾਹਿਬ ਅੱਠ, ਇਹਨਾਂ ਨੰਬਰ ਦਿੱਤੇ ਹੋਏ ਨੇ ਬਲਾਕ ਦੇ ਅਕੋਰਡਿੰਗ ਵਗੈਰਾ। ਗੰਡੀਵਿੰਡ, ਠੀਕ ਆ, ਜਿਹੜਾ ਬਾਰਡਰ ਏਰੀਆ ਵਾਲਾ ਗੰਡੀਵਿੰਡ ਵਾ, ਖਡੂਰ ਸਾਹਿਬ, ਨੌਸ਼ਹਿਰਾ ਪੰਨੂਆਂ, ਪੱਟੀ, ਤਰਨਤਾਰਨ, ਵਲਟੋਹਾ। ਇਸ ਤਰ੍ਹਾਂ ਤਰਨਤਾਰਨ ਨੂੰ ਮੈਂ ਜਿਸ ਤਰਨਤਾਰਨ ਐਗਜ਼ਾਮਪਲ ਦੇ ਰਹੀ ਹਾਂ, ਤੁਸੀਂ ਕਿਸੇ ਨੈੱਟ ਤੋਂ ਸਰਚ ਮਾਰ ਕੇ ਕਿਸੇ ਵੀ ਜ਼ਿਲ੍ਹੇ ਦੇ ਇਸ ਤਰ੍ਹਾਂ ਬਲਾਕ ਕੱਢ ਸਕਦੇ ਹੈਗੇ ਹੋ ਕਿ ਸਾਡੇ ਜ਼ਿਲ੍ਹੇ ਦੇ ਕਿੰਨੇ ਬਲਾਕ ਨੇ, ਕੀ ਨਾਮ ਨੇ ਅਤੇ ਤੁਹਾਡੀ ਜਿਹੜੀ ਇਲੈਕਸ਼ਨ ਆ ਉਹ ਕਿਸ ਬਲਾਕ ਵਿੱਚ ਆ ਰਹੀ ਹੈਗੀ ਆ। ਫਿਰ ਜਿਹੜਾ ਹੈਗਾ ਬਲਾਕ ਕਿਵੇਂ ਬਣਦਾ ਹੈ? ਉਹ ਕੁਝ ਪਿੰਡ ਰਲ ਕੇ ਬਣਦੇ ਨੇ। ਜੇ ਮੈਂ ਚੋਹਲਾ ਸਾਹਿਬ ਦੀ ਇੱਥੇ ਐਗਜ਼ਾਮਪਲ ਦੇ ਰਹੀ ਹਾਂ, ਚੋਹਲਾ ਸਾਹਿਬ ਵੀ ਕਿਹੜਾ ਕਾਫੀ ਵੱਡਾ ਪਿੰਡ ਹੈ, ਠੀਕ ਹੈ, ਏਰੀਆ ਪੱਖੋਂ ਵੀ, ਆਬਾਦੀ ਪੱਖੋਂ ਵੀ। ਇਸ ਕਰਕੇ ਇਹਦੇ ਵਿੱਚ ਚਾਰ ਹੀ ਪਿੰਡ ਸ਼ਾਮਲ ਕੀਤੇ ਗਏ ਆ, ਚੋਹਲਾ, ਠੀਕ ਹੈ, ਚੋਹਲਾ ਖੁਰਦ, ਚਾਹਲ, ਦਿਲਾਵਰ ਅਤੇ ਦਦੇਹਰ ਸਾਹਿਬ, ਠੀਕ ਹੈ। ਇਸ ਤਰ੍ਹਾਂ ਹੋ ਸਕਦਾ ਭਿੱਖੀਵਿੰਡ 'ਚ ਕੁਝ ਦਸ ਪਿੰਡ ਹੋਣ ਜਾਂ ਇਹ ਤੁਸੀਂ ਸਰਚ ਮਾਰ ਸਕਦੇ ਹੈਗੇ ਹੋ। ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਿਸਟਮੈਟਿਕਲੀ ਚੱਲਦੀਆਂ ਹੈ। ਨੈਕਸਟ, ਫਿਰ ਸਾਡੇ ਮਨ 'ਚ ਇੱਕ ਹੋਰ ਕੁਐਸਚਨ ਪੁੱਟ ਹੁੰਦਾ ਹੈਗਾ ਵਾ ਕਿ ਜਦੋਂ ਵੀ ਅਸੀਂ ਵੋਟ ਪਾਉਣ ਜਾਂਦੇ ਹਾਂ, ਉੱਥੇ ਇਲੈਕਟ੍ਰੋਨਿਕ ਮਸ਼ੀਨ ਹੁੰਦੀ ਆ, ਹੈ ਨਾ, ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਹੁੰਦੀ ਹੈ, ਜਿਹਨੂੰ ਆਪਾਂ ਈ ਵੀ ਐਮ ਕਹਿ ਦਿੰਦੇ ਹੈਗੇ ਆ। ਪਰ ਜਿਹੜੀਆਂ ਆਹ ਜਿਹੜੀਆਂ ਹੁੰਦਾ ਵਾ ਬਲਾਕ ਸਮਿਤੀ ਦੀਆਂ ਚੋਣਾਂ ਹੁੰਦੀਆਂ ਜਾਂ ਪਿੰਡ ਦੀ ਪੰਚਾਇਤਾਂ ਚੋਣਾਂ ਹੁੰਦੀਆਂ, ਇੱਥੇ ਬੈਲਟ ਪੇਪਰ ਹੀ ਕਿਉਂ ਯੂਜ਼ ਕੀਤਾ ਜਾਂਦਾ? ਬੈਲਟ ਪੇਪਰ ਹੁੰਦਾ ਇਹਦੀ ਪਰਚੀ ਬਣੀ ਹੁੰਦੀ ਉਹਦੇ ਵਿੱਚ ਸਾਰੇ ਨਿਸ਼ਾਨ ਹੁੰਦੇ ਆ, ਤੁਸੀਂ ਕਿਹਤੇ ਨਿਸ਼ਾਨ ਲਗਾਉਣਾ, ਕਿਹਨੂੰ ਵੋਟ ਪਾਉਣੀ ਆ, ਉਹ ਦਿੱਤੀ ਗਈ ਹੁੰਦੀ ਆ। ਅਤੇ ਕਿਉਂ ਯੂਜ਼ ਹੁੰਦੀ ਆ? ਵੇਖੋ ਬੇਟਾ, ਇਹ ਕਿਉਂਕਿ ਸਟੇਟ ਲੈਵਲ ਦੀਆਂ ਇਲੈਕਸ਼ਨਸ ਹੁੰਦੀਆਂ ਅਤੇ ਜਿਹੜੀ ਈ ਵੀ ਐਮ ਮਸ਼ੀਨ ਆ ਉਹ ਸੈਂਟਰ ਪੱਧਰ ਤੋਂ ਆਉਂਦੀਆਂ ਨੇ, ਠੀਕ ਆ। ਉਹਨਾਂ ਲਈ ਇੱਕ ਟ੍ਰੇਨਿੰਗ ਚਾਹੀਦੀ ਹੁੰਦੀ ਆ, ਸੈਮੀਨਾਰ ਲੱਗਦੇ ਆ, ਈ ਵੀ ਐਮ ਮਸ਼ੀਨਾਂ ਕਿਵੇਂ ਯੂਜ਼ ਕਰਨੀਆਂ ਨੇ, ਠੀਕ ਆ। ਪਿੰਡਾਂ ਵਾਲਿਆਂ ਨੂੰ ਗਾਈਡ ਕੀਤਾ ਜਾਂਦਾ ਕਿ ਤੁਸੀਂ ਕਿੱਦਾਂ ਬਟਨ ਦੱਬਣਾ ਵਾ। ਉਹ ਬਹੁਤ ਸਾਰਾ ਖਰਚਾ ਵਗੈਰਾ ਚੱਲਦਾ ਹੈ। ਤੋ ਇਸ ਕਰਕੇ ਕਿ ਟਾਈਮ ਦੀ ਸੇਵਿੰਗ ਕਰਨ ਵਾਸਤੇ, ਮਨੀ ਦੀ ਸੇਵਿੰਗ ਕਰਨ ਵਾਸਤੇ, ਲੋਕਾਂ 'ਚ ਅਜੇ ਇੰਨੀ ਅਵੇਅਰਨੈਸ ਨਹੀਂ ਹੁੰਦੀ ਹੈਗੀ, ਲੋਕ ਇਹ ਵੀ ਚਾਹੁੰਦੇ ਆ ਕਿ ਪਾਰਦਰਸ਼ੀ ਹੋਵੇ, ਕਿਉਂਕਿ ਈ ਵੀ ਐਮ ਮਸ਼ੀਨਾਂ ਨਾਲ ਥੋੜ੍ਹੀ ਜਿਹੀ ਗੜਬੜ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ। ਇਸ ਕਰਕੇ ਵੀ ਜਿਹੜਾ ਇੱਥੇ ਬੈਲਟ ਪੇਪਰ ਦਾ ਪ੍ਰਯੋਗ ਕੀਤਾ ਜਾਂਦਾ ਹੈਗਾ ਵਾ। ਫਿਰ ਇੱਕ ਚੀਜ਼ ਹੋਰ ਆਉਂਦੀ ਆ ਕਿ ਅੱਛਾ, ਆਪਾਂ ਚੁਣਦੇ ਕਿਵੇਂ? ਚੁਣਦੇ ਆਪਾਂ ਕਿਵੇਂ ਆ? ਜਦੋਂ ਜਿਹੜਾ ਵੀ ਅਠਾਰਾਂ ਸਾਲਾਂ ਦਾ ਹੋ ਜਾਂਦਾ ਹੈਗਾ ਵਾ, ਉਹ ਆਪਣੀ ਵੋਟ ਦਾ ਪ੍ਰਯੋਗ ਉੱਥੇ ਜਾ ਕੇ ਕਰ ਸਕਦਾ, ਜਿਹੜੇ ਬੂਥ ਬਣੇ ਹੁੰਦੇ ਨੇ। ਫਿਰ ਜਿਹੜੇ ਆ, ਜਦੋਂ ਆਪਾਂ ਸਾਰੇ ਮੰਨ ਲਓ ਕਿ ਮੈਂਬਰ ਆਪਣੇ ਆਪਣੇ ਹਲਕੇ ਦੇ ਚੁਣ ਲੈਂਦੇ ਹਾਂ ਕਿਸੇ ਵੀ ਪਾਰਟੀ ਦੇ ਮੈਂਬਰ ਨੂੰ, ਮੰਨ ਲਓ ਕਿ ਇੱਥੇ ਐਗਜ਼ਾਮਪਲ ਦੇ ਰਹੀ ਹਾਂ, ਇਹ ਨਾ ਮੰਨ ਲਓ ਕਿ ਆਪ ਪਾਰਟੀ ਦੇ ਕੋਈ ਚਹੇਤੇ ਨੇ, ਠੀਕ ਹੈ। ਮੇਰੇ ਲਈ ਸਾਰੀਆਂ ਪਾਰਟੀਆਂ ਬਰਾਬਰ ਨੇ, ਜਿਹੜਾ ਬੰਦਾ ਕੰਮ ਕਰਦਾ ਉਹੀ ਮੇਰੇ ਲਈ ਬੈਸਟ ਆ। ਜਿਵੇਂ ਜਿਵੇਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਇਹ ਇੱਕ ਪੈਂਫਲੇਟ ਦਿੱਤਾ ਹੈਗਾ, ਜਿਹੜਾ ਆਮ ਆਦਮੀ ਪਾਰਟੀ ਦਾ ਕੋਈ ਚਹੇਤਾ ਹੋਏਗਾ ਜਾਂ ਕੁਝ ਵੀ ਆ ਮੰਨ ਲਓ, ਠੀਕ ਆ, ਉਹ ਇਸ ਦਾ ਚੋਣ ਨਿਸ਼ਾਨ ਵੇਖੇਗਾ, ਇਸ ਬੰਦੇ ਦਾ ਨਾਮ ਵੇਖੇਗਾ, ਉਸ ਨੂੰ ਉਹ ਵੋਟ ਪਾਏਗਾ। ਇਹ ਚੀਜ਼ਾਂ ਵਗੈਰਾ ਦਿੱਤੀਆਂ ਜਾਂਦੀਆਂ ਹਰੇਕ ਨੇ ਆਪਣੇ ਹਲਕੇ, ਆਪ ਪਾਰਟੀ ਨੇ, ਕਾਂਗਰਸ ਪਾਰਟੀ ਨੇ, ਬੀ ਜੇ ਪੀ ਨੇ, ਜੋ ਵੀ I think Tarn Taran 'ਚ ਕਾਫੀ ਪਾਰਟੀਆਂ ਨੇ, ਸੱਤ ਅੱਠ ਪਾਰਟੀਆਂ ਨੇ, ਉਸ ਉਸ ਪਾਰਟੀ ਨੂੰ ਆਪਣੀ ਵੋਟ ਪਾਏਗਾ। ਅੱਛਾ, ਜਦੋਂ ਉਹ ਬਲਾਕ ਸਮਿਤੀ ਦੇ ਮੈਂਬਰ ਚੁਣੇ ਜਾਂਦੇ ਨੇ, ਹੈ ਨਾ, ਬਲਾਕ ਪੰਚਾਇਤ ਦੇ ਮੈਂਬਰ ਚੁਣੇ ਜਾਂਦੇ ਨੇ, ਫਿਰ ਉਹਦੇ ਵਿੱਚੋਂ ਇੱਕ ਚੇਅਰਮੈਨ ਚੁਣਿਆ ਜਾਂਦਾ। ਜਿਵੇਂ ਆਪਾਂ ਪਿੰਡ ਵਿੱਚ ਪੰਜ ਮੈਂਬਰ ਜਾਂ ਸੱਤ ਮੈਂਬਰ ਚੁਣ ਲੈਂਦੇ ਨੇ, ਤਾਂ ਉਹ ਮੈਂਬਰ ਅੱਗੋਂ ਬਾਅਦ ਵਿੱਚ ਸਰਪੰਚ ਨੂੰ ਚੁਣਦਾ ਹੈ।
ਠੀਕ ਆ। ਤੇ ਇਸੇ ਤਰ੍ਹਾਂ ਹੀ ਜਦੋਂ ਆਪਾਂ ਬਲਾਕ ਸਮਿਤੀ ਦੇ ਮੈਂਬਰ ਚੁਣ ਲੈਣੇ ਨੇ, ਉਹਦੇ ਵਿੱਚੋਂ ਹੀ ਜਿਹੜਾ ਕਿ ਚੇਅਰਮੈਨ ਚੁਣਿਆ ਜਾਂਦਾ, elected by the elected member, ਜਿਹੜਾ ਚੇਅਰਮੈਨ ਆ। ਕਈ ਜਿਹੜੇ ਹੈਗੇ ਇਹਨਾਂ ਤਿੰਨਾਂ ਨੂੰ ਇੱਕ ਚੀਜ਼ ਸਮਝ ਲੈਂਦੇ ਆ, ਸੀਡੀਓ, ਬੀਡੀਓ ਤੇ ਚੇਅਰਮੈਨ। ਚੇਅਰਮੈਨ ਬੜਾ ਇੱਕ ਰਾਜਨੀਤਿਕ ਬੰਦਾ ਹੈ, ਠੀਕ ਹੈ, ਜਿਨ੍ਹਾਂ ਨੂੰ ਅਸੀਂ ਮਤਲਬ ਵੀ ਮੈਂਬਰਾਂ ਚੁਣਿਆ ਤਾਂ ਮੈਂਬਰਾਂ ਨੇ ਅੱਗੇ ਚੇਅਰਮੈਨ ਨੂੰ ਚੁਣ ਲਿਆ ਉਹਨਾਂ ਵਿੱਚੋਂ ਹੀ। ਬਟ ਜਿਹੜੇ ਸੀਡੀਓ ਆ ਤੇ ਬੀਡੀਓ ਆ, ਉਹ ਸਰਕਾਰੀ ਅਫਸਰ ਨੇ, ਇਹ ਤੇ ਪੰਜ ਸਾਲ ਤੱਕ ਰਹਿਣਗੇ, ਠੀਕ ਆ, ਫਿਰ ਦੁਬਾਰਾ ਇਲੈਕਸ਼ਨ ਹੋਣਗੀਆਂ, ਮੇਬੀ ਫਿਰ ਦੁਬਾਰਾ ਚੁਣੇ ਜਾਣ ਨਾ ਨਾ ਚੁਣੇ ਜਾਣ। ਬਟ ਇਹ ਸਰਕਾਰੀ ਆਫਿਸਰ ਨੇ, ਇਹਨੂੰ ਬੀਡੀਓ ਨੂੰ ਕਹਿੰਦੇ ਬਲਾਕ ਡਿਵੈਲਪਮੈਂਟ ਆਫਿਸਰ। ਮੰਨ ਲਓ ਕਿ ਚੇਅਰਮੈਨ ਵੀ ਗੱਲ ਨਹੀਂ ਸੁਣ ਰਿਹਾ, ਕੋਈ ਧੱਕੇਬਾਜ਼ੀ ਕਰ ਰਿਹਾ ਗਾ, ਤਾਂ ਤੁਸੀਂ ਬੀਡੀਓ ਨੂੰ ਕੰਪਲੇਂਟ ਕਰ ਸਕਦੇ ਹੋ। ਬੀਡੀਓ ਵੀ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਤਾਂ ਤੁਸੀਂ ਸੀਡੀਓ ਨੂੰ ਕੰਪਲੇਂਟ ਕਰ ਸਕਦੇ ਹੋ, ਠੀਕ ਆ। ਸੀਡੀਓ ਜਿਹੜਾ ਐਕਚੁਅਲੀ ਜਿਹੜਾ ਹੈਗਾ ਵਾ, ਉਹ ਜ਼ਿਲ੍ਹੇ ਪੱਧਰ ਦਾ ਹੁੰਦਾ ਹੈ ਤੇ ਆਈਏਐਸ ਲੈਵਲ ਦਾ ਆਫਿਸਰ ਹੁੰਦਾ ਹੈਗਾ ਵਾ। ਇਹ ਕਰਪਟਡ ਹੋ ਸਕਦੇ ਨੇ, ਬਟ ਬੀਡੀਓ ਨਹੀਂ ਸਕਦਾ। ਜੇ ਬੀਡੀਓ ਵੀ ਹੋ ਗਿਆ ਸਪੋਜ਼ ਕਰੋ, ਤਾਂ ਸੀਡੀਓ ਨਹੀਂ ਹੋਏਗਾ, ਠੀਕ ਹੈ। ਤੇ ਟਾਈਮ ਡਿਊਰੇਸ਼ਨ ਤੁਹਾਨੂੰ ਦੱਸ ਦਿਆਂ ਕਿ ਪੰਜ ਸਾਲ ਹੁੰਦੀ ਆ। ਪਰਪਸ ਇਹਨਾਂ ਦਾ ਕੀ ਹੁੰਦਾ ਕੰਮ ਕਰਨ ਦਾ? ਕਿ ਪਿੰਡਾਂ ਦਾ ਵਿਕਾਸ ਲਈ ਯੋਜਨਾਵਾਂ ਬਣਾਉਣੀਆਂ। ਮੰਨ ਲਓ ਕਿ ਪੰਜ ਸੱਤ ਪਿੰਡ ਇੱਕ ਇਹ ਬਲਾਕ ਸਮਿਤੀ ਦੇ ਅੰਡਰ ਆਇਆ ਵਾ, ਉਹਨਾਂ ਦੇ ਹੇਠਾਂ ਜੋ ਵੀ ਕੋਈ ਪ੍ਰੋਬਲਮ ਚੱਲ ਰਹੀ ਹੈਗੀ ਆ, ਸੜਕਾਂ ਨਹੀਂ ਪ੍ਰੋਪਰ ਹੈਗੀਆਂ, ਹੈਲਥ ਨਹੀਂ ਹੈਗੀ, ਐਜੂਕੇਸ਼ਨ ਨਹੀਂ ਹੈਗੀ, ਰੋਡਸ ਵਗੈਰਾ ਨਹੀਂ, ਐਗਰੀਕਲਚਰ ਨਹੀਂ ਆ, ਕੋਈ ਵੀ ਕਿਸੇ ਤਰ੍ਹਾਂ ਵੀ, ਜਿੱਦਾਂ ਸੈਂਟਰ ਦੀ ਸਰਕਾਰਾਂ ਕੰਮ ਕਰਦੀਆਂ ਨੇ, ਸਟੇਟ ਦੀ ਸਰਕਾਰਾਂ ਕੰਮ ਕਰਦੀਆਂ ਨੇ, ਇਸ ਤਰ੍ਹਾਂ ਉਹ ਆਪਣੇ ਪਿੰਡਾਂ ਲਈ ਕੰਮ ਕਰਦਾ ਹੈ, ਠੀਕ ਹੈ। ਤੇ ਜਿੰਨੀ ਵੀ ਜ਼ਿਆਦਾ ਅਵੇਅਰਨੈਸ ਹੋਏਗੀ, ਉਨਾ ਹੀ ਰਾਜਨੀਤੀ 'ਚ ਪਾਰਦਰਸ਼ਤਾ ਆਏਗੀ, ਰਾਜਨੀਤੀ ਉਨੀ ਵਧੀਆ ਕੰਮ ਕਰੇਗੀ। ਬਟ ਜੇਕਰ ਆਪਾਂ ਜਸਟ ਵੋਟ ਪਾ ਕੇ ਬਸ ਇਨਫ ਕਰ ਦਿੰਦੇ ਹੈਗੇ ਆ, ਤਾਂ ਫਿਰ ਉਹ ਵੀ ਕੋਈ ਬਾਤ ਸਾਡੀ ਨਹੀਂ ਪੁੱਛਦੇ। ਤੇ ਸਾਡਾ ਜਿਹੜਾ ਕਿਉਂਕਿ ਇਹ ਜਿਹੜਾ ਜਿਹੜੀ ਜਿੰਨੀ ਵੀ ਇਲੈਕਸ਼ਨ ਹੋ ਰਹੀ ਆ, ਉਹ ਐਸ ਈ ਸੀ ਦੇ ਅੰਡਰ ਹੋ ਰਹੀ ਆ, ਯਾਨੀ ਕਿ ਸਟੇਟ ਇਲੈਕਸ਼ਨ ਕਮਿਸ਼ਨਰ ਰਾਹੀਂ। ਇਹਦੇ ਵਿੱਚ ਸੈਂਟਰ ਦਾ ਕੋਈ ਰੋਲ ਨਹੀਂ ਆ। ਜਿਹੜਾ ਸਟੇਟ ਦਾ ਇਲੈਕਸ਼ਨ ਕਮਿਸ਼ਨਰ ਬਣਿਆ ਸ੍ਰੀ ਰਾਜ ਕਮਲ ਚੌਧਰੀ, ਉਹਦੇ ਅੰਡਰ ਸਾਰਾ ਇਹ ਕੰਮ ਚੱਲ ਰਿਹਾ ਹੈ। I hope ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਏਗੀ ਕਿ ਬਲਾਕ ਸਮਿਤੀ ਕੀ ਹੁੰਦੀ ਹੈ। Thanks.